ludhiana ਦੇ ਸ਼ਾਮ ਨਗਰ ਇਲਾਕੇ ਦੇ ਵਿੱਚ ਨਕਲੀ ਦੇਸੀ ਘਿਓ ਬਣਾਉਣ ਵਾਲੇ ਘਰ 'ਚ ਸਿਹਤ ਵਿਭਾਗ ਦੀ ਟੀਮ ਨੇ ਛਾਪਾ ਮਾਰਿਆ ਹੈ। ਵੱਡੀ ਮਾਤਰਾ ਦੇ ਵਿੱਚ ਦੇਸੀ ਘਿਓ ਬਰਾਮਦ ਕੀਤਾ ਹੈ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਦੱਸਣ ਮੁਤਾਬਕ ਪਹਿਲਾਂ ਵੀ ਦੋ ਵਾਰ ਇੱਥੇ ਸੈਂਪਲ ਫੇਲ ਹੋ ਚੁੱਕੇ ਨੇ। ਫੈਕਟਰੀ ਸੰਚਾਲਕ ਸੇਠੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਹੁਣ ਪੁਲਿਸ ਨੇ ਗ੍ਰਿਫਤਾਰੀ ਦੀ ਗੱਲ ਕਹੀ ਹੈ। ਤਾਂ ਦੱਸ ਦਈਏ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਦੇਸੀ ਘਿਓ, ਦੁੱਧ, ਪਨੀਰ ਵਰਗੀਆਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਤਾਂ ਲੋਕ ਬੜੇ ਜ਼ਾਇਕੇ ਦੇ ਨਾਲ ਮਿਠਾਈਆਂ ਨੂੰ ਅਤੇ ਪਕੌੜਿਆਂ ਨੂੰ ਖਾਂਦੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਕਾਲਾਬਾਜ਼ਾਰੀ ਵੀ ਸ਼ੁਰੂ ਹੋ ਜਾਂਦੀ ਹੈ। ਨਕਲੀ ਜਿਹੜਾ ਹੈ ਦੇਸੀ ਘਿਓ, ਦੁੱਧ, ਪਨੀਰ ਜਿਹੜਾ ਹੈ ਬਾਜ਼ਾਰ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲਦਾ ਹੈ। ਤਾਂ ਇੱਥੇ ਸਿਹਤ ਵਿਭਾਗ ਨੇ ਹੁਣ ਛਾਪੇਮਾਰੀ ਕੀਤੀ ਹੈ ਤਾਂ ਨਕਲੀ ਘਿਓ ਬਣਾਉਣ ਵਾਲੀ ਇਸ ਫੈਕਟਰੀ ਦਾ ਫਿਰ ਤੋਂ ਇੱਕ ਵਾਰ ਪਰਦਾਫਾਸ਼ ਕੀਤਾ ਹੈ, ਕਿਉਂਕਿ ਪਹਿਲਾਂ ਵੀ ਦੋ ਵਾਰ ਇੱਥੇ ਸੈਂਪਲ ਫੇਲ ਹੋ ਚੁੱਕੇ ਨੇ। ਤਾਂ ਬਣਦੀ ਕਾਰਵਾਈ ਜਿਹੜੀ ਹੈ ਉਹ ਇਹਨਾਂ ਤੇ ਹੁਣ ਕੀਤੀ ਜਾਵੇਗੀ। ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੋ ਸਕੇ ਤੁਸੀਂ ਸੋਚ ਸਮਝ ਕੇ, ਬੜੀ ਜਾਂਚ ਪੜਤਾਲ ਕਰਕੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਅਣਹੋਣੀ ਨਾ ਹੋਵੇ, ਇਸ ਦੇ ਲਈ ਬਹੁਤ ਸੋਚ ਸਮਝ ਕੇ ਤੁਸੀਂ ਇਹਨਾਂ ਪਦਾਰਥਾਂ ਦਾ ਸੇਵਨ ਕਰੋ ਤਾਂ ਕਿ ਤੁਹਾਡੇ ਕੋਲ ਕੋਈ ਨਕਲੀ ਮਿਠਾਈ ਜਾਂ ਫਿਰ ਨਕਲੀ ਕੋਈ ਪਦਾਰਥ ਨਾ ਪਹੁੰਚ ਸਕੇ, ਤਾਂ ਕਿ ਤੁਹਾਡੇ ਨਾਲ ਕਿਸੇ ਵੀ ਤਰੀਕੇ ਦੀ ਸਿਹਤ ਦੇ ਨਾਲ ਖਿਲਵਾੜ ਉਹ ਨਾ ਹੋ ਸਕੇ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਬਹੁਤ ਹੀ ਮਹੱਤਵਪੂਰਨ ਜਿਹੜੀ ਹੈ ਉਹ ਜਾਣਕਾਰੀ ਪਹੁੰਚ ਸਕੇ ਤੇ ਲੋਕ ਵੀ ਸੁਚੇਤ ਹੋ ਸਕਣ।
ਰੇਡਾਂ ਮਾਰੀਆਂ ਜਾ ਰਹੀਆਂ ਨੇ, ਲੋਕਾਂ ਨੂੰ ਵੀ ਕੀਤਾ ਜਾ ਰਿਹਾ ਵਾ।
ਥੱਲੇ ਰੱਖ ਲਓ ਯਾਰ, ਉੱਤੇ ਕਰੀ।
ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਹਾਂਜੀ, ਇਹ ਅੱਜ ਸਾਡੀ ਫੂਡ ਸੇਫਟੀ ਦੀ ਟੀਮ ਨੇ ਬਹੁਤ ਹੀ ਇੱਕ ਅ, ਵਧੀਆ ਕਾਰਵਾਈ ਕੀਤੀ ਹੈ। ਇਹਨਾਂ ਨੂੰ ਕੋਈ ਕਲੂ ਮਿਲੀ ਸੀ।
ਹਾਂਜੀ।
ਕਲੂ ਮਿਲਿਆ ਸੀ ਤੇ ਅੱਜ ਇਹਨਾਂ ਨੇ
ਥੋੜਾ ਨੀਚੇ ਕਰ ਲਓ ਸਾਰੇ ਥੱਲੇ ਧੱਕੇ।
ਹਾਂਜੀ, ਰੇਡ ਕੀਤੀ ਹੈ।
ਥੋੜ੍ਹੀ ਨੀਚੇ।
ਹਾਂਜੀ।
ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਇਹਨਾਂ ਨੂੰ ਘਿਓ, ਸੁੱਕਾ ਦੁੱਧ ਔਰ ਕਰੀਮ ਇਹ ਘਰ ਹੈਗਾ, ਇੱਥੇ ਬਣਾਇਆ ਜਾ ਰਿਹਾ ਹੈ।
ਹਾਂਜੀ। ਅੱਛਾ ਜੀ।
ਤੇ ਜਿਹੜੀ ਵੀ ਇਹਨਾਂ ਦੀ ਐਸ ਪਰ ਰੂਲਸ ਕਾਰਵਾਈ ਹੈ, ਇਹਨਾਂ ਨੇ ਸੈਂਪਲ ਵੀ ਲੈ ਲਏ ਔਰ ਜਿਹੜਾ ਫੂਡ ਹੈ ਉਹਨੂੰ ਵੀ ਆਪਾਂ ਕਨਫਿਸਕੇਟ ਕਰ ਲਿਆ ਜਿਹੜਾ ਕੁਝ।
ਕਿੰਨੀ ਕੁ ਮਾਤਰਾ ਦੇ ਵਿੱਚ ਮੈਮ ਫੜਿਆ ਗਿਆ ਜੀ?
ਇਹ ਕਿੰਨਾ ਕੁ ਹੈ, ਕਿੰਨਾ?
ਭਾਈ, ludhiana ਟਾਈਮ ਥੱਲੇ ਕਰੋ ਯਾਰ ਥੋੜਾ ਜਿਹਾ।
ਭਾਜੀ, ਥੱਲੇ ਕਰ ਲਓ।
ਹਾਂਜੀ, ਤਿੰਨ ਪੈਕੇਟ ਸੁੱਕਾ ਦੁੱਧ ਦੇ ਆ ਤੇ ਦਸ ਕਿਲੋ
ਯਾਰ ਛੱਡ ਦੇ ਯਾਰ।
ਦਸ ਪੈਕੇਟ ਹੈਗੇ ਹੈ ਸੁੱਕੇ ਦੁੱਧ ਦੇ।
ਹਾਂਜੀ।
ਦਸ ਕਿਲੋ ਕਰੀਮ ਹੈ।
ਹਾਂਜੀ।
ਤੇ ਚਾਲੀ ਕੇਜੀਸ ਘੀ ਹੈ।
ਅੱਛਾ ਮੈਮ, ਜਿਸ ਤਰ੍ਹਾਂ ਕਿ ਅ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਖਾਸ ਤੌਰ ਤੇ ਦੀਵਾਲੀ ਸਭ ਤੋਂ ਵੱਡਾ ਤਿਉਹਾਰ ਆ, ਲੱਗਦਾ ਕਿ ਲੋਕਾਂ ਨੂੰ ਜਿਹੜਾ ਜਾਗਰੂਕ ਹੋਣ ਦੀ ਲੋੜ ਹੈ?
ਹਾਂਜੀ। ਹਾਂਜੀ ਹਾਂਜੀ ਦੇਖੋ, ਅਸੀਂ ਇਹ ਸਾਡੀ ਟੀਮ ਅ, ਲਗਾਤਾਰ ਇਹ ਕਰ ਰਹੀ ਹੈ ਰੇਡਸ ਵਗੈਰਾ। ਤੁਸੀਂ ਵੀ ਦੇਖ ਰਹੇ ਹੋ, ਤੁਸੀਂ ਅ, ਤੁਹਾਡੀ ਵੀ ਇਨਵੋਲਵਮੈਂਟ ਹੈਗੀ ਹੈ ਤੇ ਸਭ ਤੋਂ ਫਾਇਦਾ ਤੇ ਤਾਂ ਹੀ ਹੈ ਜੇ ਲੋਕੀ ਜਾਗਰੂਕ ਹੋਣ, ਹੈ ਨਾ?
ਮੰਨਦੇ ਹੀ ਨਹੀਂ ਪਏ।
ਜੇ ਕੋਈ ਪਨੀਰ ਹੈ, ਘਿਓ ਹੈ, ਜਿਹੜਾ ਆਪਣਾ ਕੋਈ ਰੀਜ਼ਨੇਬਲ ਰੇਟ ਜਿੰਨਾ ਕੁ ਹੁੰਦਾ ਹੈ, ਜੇ ਉਸ ਤੋਂ ਸਸਤਾ ਮਿਲੇ ਤੇ ਇੱਕ ਅ, ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਵੀ ਜਿਵੇਂ ਪਨੀਰ ਸਵਾ ਸੌ ਕਿਲੋ ਔਰ ਡੇਢ ਸੌ ਰੁਪਇਆ ਕਿਲੋ ਇਹ ਮਿਲੇਗਾ ਤਾਂ it is not possible, ਠੀਕ ਹੈ? ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਵੀ ਇਹੋ ਜਿਹੀ ਜਗ੍ਹਾ ਤੋਂ ਉਹ ਨਾ ਲੈਣ ਜਿਹੜੇ ਕਿ ਐਡੀਬਲ ਪ੍ਰੋਡਕਟਸ ਹੈਗੇ ਹੈ ਔਰ ਇਸ ਤੋਂ ਇਹਨਾਂ ਨੂੰ ਅਗਰ ਬਾਇਕਾਟ ਕਰਨਗੇ ਤੇ ਆਪਣੇ ਆਪ ਇਹਨਾਂ ਦਾ ਜਿਹੜੀ ਇਹ ਚੀਜ਼ ਹੈ ਆਪੇ ਫੇਲ ਹੋ ਜਾਏਗੀ।
ਮੈਡਮ, ਇਹ ਦੂਜੀ ਤੀਜੀ ਵਾਰੀ ਰੇਡ ਪਈ ਹੈ, ਕਹਿੰਦੇ ਕਾਫੀ ਤੇ ਟਨਾਂ ਦੇ ਹਿਸਾਬ ਨਾਲ ਘਿਓ ਨਿਕਲਦਾ, ਕੁਆਂਟਲਾਂ ਦੇ ਹਿਸਾਬ ਨਾਲ ਇੱਥੋਂ ਰੋਜ਼ ਡੇਲੀ।
ਹਾਂਜੀ ਹਾਂਜੀ ਇਹ ਨਾ ਇਹ ਮਤਲਬ ਕਿ ਇਹਨਾਂ ਦੀ ਦੋ ਹਜ਼ਾਰ ਸਤਾਰਾਂ ਚ ਪਹਿਲੇ ਰੇਡ ਹੋਈ ਸੀ, ਫਿਰ ਇਹਨਾਂ ਨੇ ਦੋ ਹਜ਼ਾਰ ਵੀਹ ਚ ਰੇਡ ਕੀਤੀ ਹੈ ਤੇ ਹੁਣ ਦੋ ਹਜ਼ਾਰ ਪੱਚੀ ਚ ਅੱਜ ਰੇਡ ਹੋਈ ਹੈ ਤੇ ਦੋ ਹਜ਼ਾਰ ਤੇਈ ਚ ਜਿਹੜਾ ਹੈਗੇ ਇੱਥੇ ਪੀਓ ਵੀ ਡਿਕਲੇਅਰ ਹੋ ਚੁੱਕੇ ਹੈ ਤੇ ਹੁਣ ਪੁਲਿਸ ਅ, ਆਪਣੀ ਕਾਰਵਾਈ ਕਰ
ਪਹਿਲਾਂ ਵਰਗੀ ਢਿੱਲੀ ਕਾਰਵਾਈ ਹੋ ਗਈ, ਸਖਤ ਕਾਰਵਾਈ
ਜਾਂ ਅਰੈਸਟ, ਕੋਈ ਅਰੈਸਟ ਹੋਈ ਹੁਣ ਤੱਕ ਜੀ ਕੋਈ ਇਹਨਾਂ ਚੋਂ ਕਿਸੇ ਦੀ ਅਰੈਸਟ ਹੋਈ?
ਅੱਜ ਪੁਲਿਸ ਹੁਣ ਕਾਰਵਾਈ ਪਾ ਰਹੀ ਹੈ ਕਿਉਂਕਿ ਪੀਓ ਡਿਕਲੇਅਰ ਹੋ ਗਈ।
ਮੌਕੇ ਤੇ ਨੇ।
ਹਾਂਜੀ।
ਠੀਕ ਹੈ।
ਮਾਮ ਕੀ ਮਾਮਲਾ ਹੈਗਾ ਜੀ ਇਹ?
ਹੈਲਥ ਡਿਪਾਰਟਮੈਂਟ ਨੇ ਰੇਡ ਕੀਤੀ ਹੈ ਜੀ ਤੇ ਨਕਲੀ ਘਿਓ ਔਰ ਨਕਲੀ ਦੁੱਧ ਬਣਦਾ ਸੀਗਾ।
ਬਿਲਕੁਲ।
ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੇ ਚਾਲੀ ਕਿਲੋ ਜਿਹੜਾ ਨਕਲੀ ਘਿਓ ਫੜਿਆ ਅਹ ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਦੇ, ਔਰ ਦਸ ਪੈਕਟ ਸੁੱਕਾ ਦੁੱਧ ਦਾ।
ਅੱਛਾ ਜੀ।
ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੋਏ ਵੇ ਆ।
ਅੱਛਾ ਜੀ, ਇਹ ਪਤਾ ਲੱਗਾ ਕਿ ਪੀਓ ਵੀ ਹੈਗੇ?
ਪੀਓ ਹੈ ਜੀ।
ਕੋਈ ਅਰੈਸਟ ਵੀ ਪਾਈ ਹੈ ਜੀ ਅੱਜ?
ਹਾਂ, ਪਾ ਰਹੇ ਹਾਂ ਜੀ, ਬਸ ਇਹਨਾਂ ਤੋਂ ਬਾਅਦ ਆਪਾਂ ਕਰ ਰਹੇ ਹਾਂ ਆਪਣਾ ਕੰਮ।
ਠੀਕ ਹੈ ਜੀ, ਅਰੈਸਟ ਪਾਈ ਜਾ ਰਹੀ ਹੈ।
ਹਾਂ, ਪਾਈ ਜਾ ਰਹੀ ਹੈ, ਪੇਸ਼ ਕਰਾਂਗੇ ਕੋਰਟ ਦੇ ਵਿੱਚ। ਅਹ ਅਵਨੀਤ ਕੌਰ ਹੈ ਮੈਡਮ ਜਿਹੜੀ ਇੱਥੇ ਮਾਲਕਣ ਹੈ।
ਅੱਛਾ ਜੀ।
ਅਵਨੀਤ ਕੌਰ ਤੇ ਇਹਦਾ ਹਸਬੈਂਡ ਹੈ ਕੁਲ- ਅਹ ਦਲਜੀਤ ਸਿੰਘ, ਦੋਨੇ ਪੀਓ ਹੈ ਜੀ।
ਕਿਹੜਾ ਇਲਾਕਾ ਸਰ ਇਹ?
ਇਹ ਗਲੀ ਨੰਬਰ ਨੌਂ ਹੈ, ਸ਼ਾਮ ਨਗਰ ਦੀ ਬੱਸ ਸਟੈਂਡ ਦੇ ਵਿੱਚ।
ਠੀਕ ਹੈ, ਧੰਨਵਾਦ।